ਅੱਜ ਡੱਲੇਵਾਲ ਸਾਹਿਬ ਕੋਲੇ ਸੰਯੁਕਤ ਕਿਸਾਨ ਮੋਰਚਾ ਦੀ ਸਮੁੱਚੀ ਲੀਡਰਸ਼ਿਪ ਪਹੁੰਚ ਚੁੱਕੀ ਹੈ, ਮੀਟਿੰਗ ਸਾਹਮਣੇ ਸ਼ੁਰੂ ਹੋ ਚੁੱਕੀ ਹੈ।
ਇਹ ਦੇਖੋ, ਖਨੌਰੀ ਬਾਰਡਰ ਤੇ ਡੱਲੇਵਾਲ ਦੇ ਕੋਲ ਅੱਜ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਭਾਰਤ ਦੀਆਂ ਜਥੇਬੰਦੀਆਂ ਦੇ ਆਗੂ ਇਕੱਠੇ ਬੈਠੇ ਨੇ ਔਰ ਇਹ ਸਾਰੇ ਝੰਡੇ ਜਿਹੜੇ ਨੇ ਇਹ ਕਾਫੀ ਟਾਈਮ ਬਾਅਦ ਇਕੱਠੇ ਦੇਖਣ ਨੂੰ ਮਿਲੇ ਨੇ। ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੇ ਉੱਪਰ ਉਗਰਾਹਾਂ ਜਥੇਬੰਦੀ, ਕਿਰਤੀ ਕਿਸਾਨ ਯੂਨੀਅਨ ਤੇ ਦੂਸਰੀਆਂ ਜਥੇਬੰਦੀਆਂ ਦੇ ਝੰਡੇ ਇਕੱਠੇ ਇੱਕੋ ਇਕੱਠ 'ਚ ਅੱਜ ਫੇਰ ਇਕੱਠੇ ਰਲ ਕੇ ਬੈਠੇ ਨੇ ਔਰ ਇਹ ਸੀਨ ਜਿਹੜਾ ਇਹ ਸਰਕਾਰ ਨੂੰ ਭਾਜੜਾਂ ਪਾਉਣ ਦੇ ਲਈ ਕਾਫੀ ਹੈ। ਔਰ ਜਦੋਂ ਅੱਜ ਕਿਸਾਨ ਆਗੂ SKM ਵੱਲੋਂ ਫੈਸਲਾ ਕਰਕੇ ਤੇ ਖਨੌਰੀ ਮੋਰਚੇ ਦੇ ਉੱਪਰ ਡੱਲੇਵਾਲ ਸਾਹਿਬ ਕੋਲ ਪਹੁੰਚੇ ਨੇ, ਏਕਤਾ ਦੀ ਪੇਸ਼ਕਸ਼ ਲੈ ਕੇ, ਏਕਤਾ ਦਾ ਮਤਾ ਲੈ ਕੇ ਸੰਯੁਕਤ ਮੋਰਚਾ ਭਾਰਤ ਖਨੌਰੀ ਬਾਰਡਰ ਦੇ ਉੱਪਰ ਪਹੁੰਚਿਆ ਤਾਂ ਉੱਥੇ ਖਨੌਰੀ ਸ਼ੰਭੂ ਵਾਲੀਆਂ ਜਥੇਬੰਦੀਆਂ ਦੇ ਨਾਲ ਬੈਠ ਕੇ ਗੱਲਬਾਤ ਹੋਈ ਆ, ਮਤਾ ਉਹਨਾਂ ਨੂੰ ਸੌਂਪਿਆ ਗਿਆ। ਤੁਸੀਂ ਦੇਖ ਸਕਦੇ ਹੋ ਇਹ ਅਭਿਮਨਿਊ ਕੁਹਾੜ ਖੜੇ ਨੇ ਜਿਹੜੇ ਕਿ ਡੱਲੇਵਾਲ ਹੋਰਾਂ ਦੇ ਨਾਲ ਲੰਬੇ ਟਾਈਮ ਤੋਂ ਸੰਘਰਸ਼ ਦੇ ਵਿੱਚ ਉੱਥੇ ਮੌਜੂਦ ਨੇ। ਔਰ ਉਸ ਤੋਂ ਬਾਅਦ ਫਿਰ ਇਹ ਪ੍ਰੈਸ ਕਾਨਫਰੰਸ ਸੰਯੁਕਤ ਮੋਰਚੇ ਵੱਲੋਂ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ, ਰਮਿੰਦਰ ਪਟਿਆਲਾ ਤੇ ਦੂਸਰੇ ਆਗੂਆਂ ਨੇ ਕੀਤੀ ਹੈ। ਔਰ ਉਸ ਵਕਤ ਉੱਥੇ ਇੱਕ ਵੱਖਰਾ ਜੋਸ਼ ਸੀ ਜਦੋਂ ਕਈ ਸਾਰੇ ਝੰਡੇ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਬੜੇ ਟਾਈਮ ਤੋਂ ਅਲੱਗ-ਅਲੱਗ ਸੀਗੇ ਉਹ ਫਿਰ ਇਕੱਠੇ ਬੈਠੇ ਸੀਗੇ।
ਤੁਸੀਂ ਦੇਖ ਸਕਦੇ ਹੋ ਕਿ ਮੰਗ ਪੱਤਰ ਜਿਹੜਾ ਹੈ ਉਹ ਰਿਸੀਵ ਕਰ ਲਿਆ ਗਿਆ।
ਇਹ ਉਹ ਏਕਤਾ ਮਤਾ ਹੈ ਜੋ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਡੱਲੇਵਾਲ ਸਾਹਿਬ ਹੋਰਾਂ ਦੇ ਕੋਲ ਲੈ ਕੇ ਆਏ ਨੇ। ਔਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਆਗੂਆਂ ਨੇ ਕਿਹਾ ਕਿ ਅਸੀਂ ਬਹੁਤ ਟਾਈਮ ਪਹਿਲਾਂ ਤੋਂ ਏਕਤਾ ਲਈ ਯਤਨ ਕੀਤੇ ਸੀ ਪਰ ਉਹ ਸਿਰੇ ਨਹੀਂ ਚੜ੍ਹੇ ਤੇ ਹੁਣ ਫਿਰ ਅਸੀਂ ਆਪ ਸਾਰੇ ਖੁਦ ਏਕਤਾ ਦਾ ਮਤਾ ਲੈ ਕੇ ਆਏ ਹਾਂ। ਔਰ ਜਿਹੜੇ ਕਾਕਾ ਸਿੰਘ ਕੋਟੜਾ ਨੇ, ਜਿਹੜੇ ਡੱਲੇਵਾਲ ਸਾਹਿਬ ਹੋਰਾਂ ਦੀ ਜਥੇਬੰਦੀ ਦੇ ਸੂਬਾ ਆਗੂ ਨੇ, ਉਹ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਬੋਲੇ। ਸਾਰਿਆਂ ਨੇ ਏਕਤਾ ਦੇ ਲਈ ਕੋਸ਼ਿਸ਼ਾਂ ਕਰਨ ਦੇ ਲਈ ਅਹਿਦ ਲਿਆ ਹੈ। ਸਾਰਾ ਮੀਡੀਆ ਉੱਥੇ ਕਵਰ ਕਰ ਰਿਹਾ ਸੀ ਔਰ ਮੀਡੀਆ ਨੇ ਫਿਰ ਕਈ ਤਰ੍ਹਾਂ ਦੇ ਸਵਾਲ ਵੀ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਆਗੂਆਂ ਨੇ ਕਿਹਾ ਕਿ ਯਾਰ ਇਦਾਂ ਦੇ ਕੋਈ ਸਵਾਲ ਨਾ ਪੁੱਛੋ ਜਿਹੜੇ ਸਾਨੂੰ ਪਾੜਨ ਦੀ ਕੋਸ਼ਿਸ਼ ਕਰਨ ਜਾਂ ਸਾਡੇ ਜਵਾਬਾਂ ਦੇ ਵਿੱਚੋਂ ਏਕਤਾ ਦੇ ਵਿੱਚ ਕੁੜੱਤਣ ਆਵੇ। ਕੱਲ੍ਹ ਮੋਗਾ ਦੇ ਵਿੱਚ ਬਹੁਤ ਵੱਡੀ ਮਹਾ ਇਕੱਠ ਦੇ ਵਿੱਚ ਐਲਾਨ ਕੀਤਾ ਗਿਆ ਸੀ ਕਿ ਅਸੀਂ ਸੰਯੁਕਤ ਮੋਰਚੇ ਵੱਲੋਂ ਅੱਜ ਤੋਂ ਬਾਅਦ ਸ਼ੰਭੂ ਤੇ ਖਨੌਰੀ ਦੇ ਉੱਪਰ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਤੇ ਉਹਨਾਂ ਦੇ ਆਗੂਆਂ ਲਈ ਕੋਈ ਵੀ ਅਜਿਹਾ ਸ਼ਬਦ ਨਹੀਂ ਬੋਲਾਂਗੇ, ਕੋਈ ਵੀ ਉਹਨਾਂ ਤੇ ਸਵਾਲ ਨਹੀਂ ਚੁੱਕਾਂਗੇ ਜਿਹੜਾ ਸਾਡੀ ਏਕਤਾ ਨੂੰ ਦੂਰ ਕਰੇਗਾ। ਤੇ ਅੱਜ ਵੀ ਮੀਡੀਆ ਦੇ ਸਾਹਮਣੇ ਇਹੀ ਗੱਲ ਆਗੂਆਂ ਨੇ ਬੋਲੀ ਹੈ।
ਪੂਰਾ ਪੰਜਾਬ ਇਹ ਚਾਹੁੰਦਾ ਸੀ ਕਿ ਇਹ ਆਗੂ ਇਕੱਠੇ ਹੋ ਜਾਣ ਔਰ ਸਰਕਾਰਾਂ ਸ਼ਾਇਦ ਇਹ ਚਾਹੁੰਦੀਆਂ ਹੁੰਦੀਆਂ ਨੇ ਕਿ ਸੰਘਰਸ਼ੀ ਲੋਕ ਜਿਹੜੇ ਆ ਉਹ ਅੱਡੋ ਪਾਟੀ ਰਹਿਣ, ਪਰ ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜੇ ਸੰਘਰਸ਼ੀ ਲੋਕ ਨੇ ਉਹਨਾਂ ਦੇ ਅੰਦਰ ਇੱਕ ਜੋਸ਼ ਗਿਆ ਜਦੋਂ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਵਾਲੀਆਂ ਜਥੇਬੰਦੀਆਂ ਦੇ ਝੰਡੇ ਇਕੱਠੇ ਇੱਕੋ ਥਾਂ ਨਜ਼ਰ ਆਏ ਨੇ। ਇਕੱਠੀ ਪ੍ਰੈਸ ਕਾਨਫਰੰਸ ਹੋਈ ਹੈ ਔਰ ਜਦੋਂ ਡੱਲੇਵਾਲ ਸਾਹਿਬ ਨੂੰ SKM ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਰਾਜੇਵਾਲ ਹੋਰੀ ਮਿਲੇ ਨੇ ਤਾਂ ਉੱਥੇ ਉਹਨਾਂ ਦਾ ਹਾਲ ਚਾਲ ਵੀ ਜਾਣਿਆ। ਔਰ ਤੁਸੀਂ ਇਹ ਸੀਨ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਝੰਡੇ ਇੱਕੋ ਥਾਂ ਇਕੱਠੇ ਡੱਲੇਵਾਲ ਹੋਰਾਂ ਦੀ ਜਥੇਬੰਦੀ ਦੇ ਵੀ ਔਰ ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਆ ਉਹਦੇ ਵੀ, ਉਗਰਾਹਾਂ ਜਥੇਬੰਦੀ ਦੇ ਵੀ, ਕਿਰਤੀ ਕਿਸਾਨ ਯੂਨੀਅਨ ਦੇ ਵੀ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਵੀ ਔਰ ਬਾਕੀ ਸਮੁੱਚੀਆਂ ਸਾਰੀਆਂ ਤਿੰਨਾਂ ਫੋਰਮਾਂ ਦੀਆਂ ਜਥੇਬੰਦੀਆਂ ਦੇ ਵੀ ਇਹ ਆਗੂ ਜਿਹੜੇ ਨੇ ਉਹ ਆਪਸ ਦੇ ਵਿੱਚ ਮੀਟਿੰਗ ਕੀਤੀ ਹੈ ਔਰ ਮੀਟਿੰਗ ਕਰਕੇ ਫਿਰ ਅੱਗੇ ਪੰਦਰਾਂ ਤਰੀਕ ਦੇ ਲਈ ਅਗਲੀ ਮੀਟਿੰਗ ਰੱਖ ਦਿੱਤੀ ਗਈ ਹੈ। ਪੰਦਰਾਂ ਨੂੰ ਮੀਟਿੰਗ ਪਟਿਆਲਾ ਦੇ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਦੁਬਾਰਾ ਹੋਵੇਗੀ, ਜਿਹਦੇ ਵਿੱਚ ਆਗੂਆਂ ਨੇ ਕਿਹਾ ਕਿ ਅਸੀਂ ਸਾਂਝਾ ਸੰਘਰਸ਼ ਕਰਨ ਦੇ ਲਈ ਜਿਹੜੀ ਆ ਉਹ ਨਵੀਂ ਰੂਪਰੇਖਾ ਦਾ ਐਲਾਨ ਕਰਾਂਗੇ।
ਜੀਤ ਧਨੇਰ ਔਰ ਸਮੁੱਚੀ ਜਿਹੜੀ ਲੀਡਰਸ਼ਿਪ ਆਈ ਹੈ, ਉਹ ਉੱਥੇ ਸਾਹਮਣੇ ਗੱਲਬਾਤ ਕਰ ਰਹੀ ਹੈ। ਲਾਜ਼ਮੀ ਕੋਈ ਪੋਜ਼ਿਟਿਵ, ਕੋਈ ਚੰਗਾ ਨਤੀਜਾ ਜਿਹੜਾ ਉਹ ਪੰਜਾਬ ਦੇ ਲੋਕ ਉਮੀਦ ਕਰਦੇ ਨੇ, ਕਿਉਂਕਿ ਪੰਜਾਬ ਦੇ ਲੋਕ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਜੇਕਰ ਇਹ ਇਕੱਠੇ ਹੋ ਜਾਣ, ਕੋਈ ਇੱਕ ਧਿਰ ਪਹਿਲ ਕਰੇ ਤਾਂ ਬਹੁਤ ਵਧੀਆ ਨਤੀਜਾ ਨਿਕਲ ਸਕਦਾ।
ਇੰਜ ਵੀ ਹੋ ਸਕਦਾ ਹੈ ਕਿ ਏਕਤਾ ਹੋ ਜੇ ਤੇ ਇੰਜ ਵੀ ਹੋ ਸਕਦਾ ਹੈ ਕਿ ਸਾਂਝੇ ਸੰਘਰਸ਼ ਦੇ, ਸਾਂਝੇ ਤਾਲਮੇਲਵੇਂ ਸੰਘਰਸ਼ ਦੇ ਸੱਦੇ ਦਿੱਤੇ ਜਾਣ। ਪਰ ਪੂਰਾ ਪੰਜਾਬ ਇਹ ਕਹਿੰਦਾ ਸੀ ਕਿ ਜਥੇਬੰਦੀਆਂ ਲੋਕਾਂ ਨੂੰ ਕਹਿੰਦੀਆਂ ਨੇ ਇਕੱਲੇ ਇਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ, ਤੇ ਫਿਰ ਆਪ ਇਕੱਠੀਆਂ ਕਿਉਂ ਨਹੀਂ ਹੁੰਦੀਆਂ?
ਤਾਂ ਹੁਣ SKM ਨੇ ਅੱਜ ਇੱਕ ਬਹੁਤ ਵੱਡੀ ਪਹਿਲ ਕੀਤੀ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਪਹਿਲਾਂ ਦੋਨੇ ਧਿਰਾਂ ਕਿਤੇ ਨਾ ਕਿਤੇ ਇਸ ਤਰ੍ਹਾਂ ਬੈਠਣ ਤੋਂ ਝਿਜਕਦੀਆਂ ਰਹੀਆਂ ਨੇ।
ਤਾਂ ਹੁਣ ਬਹੁਤ ਵੱਡੀ ਪਹਿਲ ਕਦਮੀ SKM ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਕੀਤੀ ਹੈ ਔਰ ਵਧਾਈ ਦੇਣੀ ਚਾਹੀਦੀ ਹੈ ਸੰਯੁਕਤ ਕਿਸਾਨ ਮੋਰਚਾ ਨੂੰ ਤੇ ਸ਼ੰਭੂ ਖਨੌਰੀ ਦੇ ਉੱਪਰ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਨੂੰ ਕਿ ਉਹ ਏਕਤਾ ਵੱਲ ਵਧੇ ਨੇ ਔਰ ਜੇਕਰ ਉਹਨਾਂ ਦੀ ਏਕਤਾ ਸਿਰੇ ਚੜ੍ਹਦੀ ਹੈ ਤਾਂ ਲਾਜ਼ਮੀ ਮਜ਼ਦੂਰਾਂ ਕਿਸਾਨਾਂ ਦਾ ਇਹ ਸੰਘਰਸ਼ ਜਿਹੜਾ ਉਹ ਆਪਣੇ ਨਤੀਜਿਆਂ ਤੱਕ ਪਹੁੰਚ ਸਕੇਗਾ।
ਇਹੀ ਕਾਰਨ ਹੈ ਕਿ ਦੋਨਾਂ ਦੇ ਕੀਤੇ ਸੰਘਰਸ਼ ਨੂੰ ਵੱਡਾ ਬੂਰ ਨਹੀਂ ਸੀ ਪੈ ਰਿਹਾ। ਪਰ ਹੁਣ ਜਦੋਂ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੀ ਤਾਕਤ ਜਿਹੜੀ ਹੈ ਉਹ ਇਕੱਠੀ ਹੋ ਰਹੀ ਹੈ।
ਪਰ ਫਿਲਹਾਲ ਅਜੇ ਤੁਸੀਂ ਦੇਖ ਸਕਦੇ ਹੋ ਡਾਕਟਰ ਦਰਸ਼ਨਪਾਲ ਬੈਠੇ ਨੇ, ਸਾਹਮਣੇ ਮਨਜੀਤ ਧਨੇਰ ਬੈਠੇ ਨੇ, ਜੋਗਿੰਦਰ ਉਗਰਾਹਾਂ ਬੈਠੇ ਨੇ, ਰਾਜੇਵਾਲ ਬੈਠੇ ਨੇ, ਕਾਕਾ ਸਿੰਘ ਕੋਟੜਾ ਬੈਠੇ ਨੇ, ਅਭਿਮਨਿਊ ਕੁਹਾੜ ਬੈਠੇ ਨੇ, ਸਾਰੀਆਂ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਬੈਠੇ ਨੇ। ਔਰ ਇਹ ਇੱਕ ਵੀਰ ਸੀਗਾ ਜਿਹੜਾ ਉੱਥੇ ਪਹੁੰਚਿਆ ਹੋਇਆ ਸੀਗਾ, ਜਿਹੜਾ ਬਿਲਕੁਲ ਅਪਾਹਜ ਹੈ, ਕਈ ਦਿਨਾਂ ਤੋਂ ਮੋਰਚੇ ਤੇ ਹੈ ਆਪਣੇ ਟਰਾਈ ਸਾਈਕਲ ਦੇ ਉੱਪਰ ਲਗਾਤਾਰ, ਔਰ ਵੱਡਾ ਇਕੱਠ ਸਾਹਮਣੇ ਮੌਜੂਦ ਸੀਗਾ। ਜਦੋਂ ਆਗੂ ਜਿਹੜੇ ਨੇ ਉਹ ਗੱਲਬਾਤ ਕਰ ਰਹੇ ਸੀਗੇ ਤਾਂ ਸਾਹਮਣੇ ਸਟੇਜ ਦੇ ਉੱਪਰ ਵੱਡਾ ਇਕੱਠ ਮੌਜੂਦ ਸੀਗਾ। ਆਗੂ ਜਦੋਂ ਆਪਸ 'ਚ ਬੈਠੇ ਤਾਂ ਉਸ ਤੋਂ ਬਾਅਦ ਫਿਰ ਉਹ ਡੱਲੇਵਾਲ ਨੂੰ ਮਿਲੇ, ਤਾਂ ਬਾਹਰ ਨਿਕਲਣ ਤੋਂ ਬਾਅਦ ਆਗੂਆਂ ਨੇ ਦੱਸਿਆ ਕਿ ਡੱਲੇਵਾਲ ਸਾਹਿਬ ਸਾਨੂੰ ਦੇਖ ਕੇ ਬਹੁਤ ਜੋਸ਼ ਆਏ ਨੇ, ਉਹਨਾਂ ਦੇ ਅੰਦਰ ਹੋਰ ਵੱਧ ਜੋਸ਼ ਜਾਗਿਆ, ਕਿਉਂਕਿ ਜਿਹੜੇ ਪੁਰਾਣੇ ਸਾਥੀ ਜਦੋਂ ਇਕੱਠੇ ਲੜਦੇ ਰਹੇ, ਜਿਹੜੇ ਉਹ ਮਿਲੇ ਤਾਂ ਜੋਸ਼ ਆਉਣਾ ਸੁਭਾਵਿਕ ਹੈ। ਡੱਲੇਵਾਲ ਸਾਹਿਬ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਰਹੇ, ਕੁਝ ਲੋਕ ਕਰਦੇ ਰਹੇ ਨੇ, ਪਰ ਹੁਣ ਸਾਰੇ ਸਵਾਲ ਇੱਕਦਮ ਬੰਦ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ ਗਿਆ। ਔਰ ਉਧਰੋਂ ਸ਼ੰਭੂ ਤੇ ਖਨੌਰੀ ਮੋਰਚੇ ਤੋਂ ਵੀ ਕਈ ਤਰ੍ਹਾਂ ਦੇ ਸਵਾਲ SKM ਦੇ ਉੱਪਰ ਲਗਾਤਾਰ ਕੀਤੇ ਗਏ ਨੇ, ਪਰ ਹੁਣ ਇਹ ਸਾਰੇ ਸਵਾਲ ਬੰਦ ਕਰਕੇ ਤੁਸੀਂ ਇਹ ਇੱਕ ਸੀਨ ਦੇਖੋ, ਤੰਗਲੀ ਜਿਹੜੀ ਹੈ ਉਹ ਵੀ ਲੈ ਕੇ ਬਾਪੂ ਉੱਥੇ ਪਹੁੰਚੇ ਹੋਏ ਨੇ। ਬੜੇ ਹਰ ਤਰ੍ਹਾਂ ਦੇ ਸੀਨ ਉੱਥੇ ਜਿਹੜੇ ਵੇਖਣ ਨੂੰ ਮਿਲ ਰਹੇ ਨੇ। ਇਹਨਾਂ ਸਿੱਧੇ ਜੇ ਦਿਖਣ ਵਾਲੇ, ਅਨਪੜ੍ਹ ਜੇ ਦਿਖਣ ਵਾਲੇ ਲੋਕਾਂ ਨੂੰ ਸਰਕਾਰਾਂ ਕਈ ਵਾਰ ਇੰਜ ਸਮਝਦੀਆਂ ਨੇ ਕਿ ਇਹਨਾਂ ਨੂੰ ਕੋਈ ਸਮਝ ਨਹੀਂ ਹੈ, ਇਹਨਾਂ ਨੂੰ ਅਸੀਂ ਹਰਾ ਦਾਂਗੇ, ਇਹ ਕਿਵੇਂ ਜਿੱਤ ਸਕਣਗੇ। ਪਰ ਇਹ ਦੇਸੀ ਜੇ ਸਿੱਧੇ ਜੇ ਲੱਗਣ ਵਾਲੇ ਬਾਬੇ ਜਦੋਂ ਇਹਨਾਂ ਦੀ ਬਰੀਕੀ ਨਾਲ ਵਿਚਾਰਧਾਰਾ ਦੀ ਘੋਖ ਕਰਦੇ ਆ ਤਾਂ ਇਹਨਾਂ ਦੇ ਪਿੱਛੇ ਬਹੁਤ ਵੱਡੀ ਵਿਗਿਆਨਕ ਵਿਚਾਰਧਾਰਾ ਮੌਜੂਦ ਹੈ, ਜਿਹੜੀ ਇਹਨਾਂ ਦਾ ਰਾਹ ਰੁਸ਼ਨਾਉਂਦੀ ਹੈ। ਤੇ ਉਸੇ ਵਿਚਾਰਧਾਰਾ ਕਰਕੇ ਹੀ ਪਹਿਲਾਂ ਕੇਂਦਰ ਸਰਕਾਰ ਦੇ ਨਾਲ ਇੱਕ ਵੱਡੀ ਲੜਾਈ ਲੜਦਿਆਂ ਹੋਇਆਂ ਇਹਨਾਂ ਨੇ ਇੱਕ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਸੀ, ਜਦੋਂ ਜਿਹੜਾ ਤਿੰਨੇ ਖੇਤੀ ਕਾਨੂੰਨ ਵਾਪਸ ਵੀ ਮੋਦੀ ਸਰਕਾਰ ਨੂੰ ਲੈਣੇ ਪਏ ਸੀ ਔਰ ਨਾਲ ਹੀ ਮੋਦੀ ਸਰਕਾਰ ਨੂੰ ਮੁਆਫੀ ਵੀ ਮੰਗਣੀ ਪਈ ਸੀ। ਔਰ ਨਰਿੰਦਰ ਮੋਦੀ ਪੀਐਮ ਸਾਹਿਬ ਨੇ ਖੁਦ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਪਰ ਇਹ ਐਲਾਨ ਕੀਤਾ ਸੀ ਕਿ ਮੈਂ ਮਾਫੀ ਮੰਗਦਾ ਹੋਇਆ ਇਹ ਕਾਨੂੰਨ ਵਾਪਸ ਲੈਣਾ। ਔਰ ਅੱਜ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਕਿਸਾਨ ਨੇ, ਕਿਸਾਨ ਆਗੂ ਨੇ SKM ਵੱਲੋਂ ਇੱਕ ਬਹੁਤ ਵੱਡੀ ਪਹਿਲ ਕਰਦੇ ਹੋਏ ਮਤਾ ਲੈ ਕੇ ਗਏ ਨੇ। ਔਰ ਆਹ ਉਹ ਮਤੇ ਦੀ ਕਾਪੀ ਆ ਜਿਹੜੀ ਦਿਖਾਈ ਜਾ ਰਹੀ ਹੈ, ਜਿਹੜਾ ਮਤਾ ਉੱਥੇ ਲੈ ਕੇ ਕਿਸਾਨ ਆਗੂ ਗਏ ਨੇ ਔਰ ਉਹਨਾਂ ਦੇ ਨਾਲ ਕਾਫੀ ਸਾਰਾ ਉਹਨਾਂ ਦਾ ਕੇਡਰ ਆਗੂਆਂ ਦੇ ਨਾਲ ਗਿਆ, ਜਿਹੜਾ ਏਕਤਾ ਦਾ ਪ੍ਰਗਟਾਵਾ ਕਰਨ ਲਈ ਵੀ ਸੀ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਉਹ ਸੁਰੱਖਿਆ ਤੇ ਸਿਕਿਉਰਿਟੀ ਵਜੋਂ ਵੀ ਸੀ ਸ਼ਾਇਦ। ਤਾਂ ਇਹ ਤੁਸੀਂ ਦੇਖ ਸਕਦੇ ਹੋ ਆਗੂ ਨੇ ਜਿਹੜੇ ਉੱਥੇ ਪਹੁੰਚੇ ਹੋਏ ਨੇ ਔਰ ਬਹੁਤ ਵੱਡੀ ਪਹਿਲ ਇਹ ਕਹੀ ਜਾ ਸਕਦੀ ਹੈ ਅੱਜ, ਜਿੱਥੇ ਇੱਕ ਪਾਸੇ ਜਿਹੜਾ ਲੋਕ ਪੱਖੀ ਮੀਡੀਆ ਉਹ ਇਸ ਕਦਮ ਨੂੰ ਬਹੁਤ ਜੀ ਆਇਆਂ ਕਹਿ ਰਿਹਾ, ਦੂਜੇ ਪਾਸੇ ਜਿਹੜਾ ਬਿਲਕੁਲ ਗੈਰ ਵਿਚਾਰਧਾਰਕ ਤੇ ਸਿਰਫ ਵਿਊ ਦੀ ਭੁੱਖ ਵਾਲਾ ਮੀਡੀਆ ਉਹ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਚੁੱਕ ਰਿਹਾ। ਕੁਝ ਮੀਡੀਆ ਦੇ ਲੋਕ ਇਹ ਕਹਿ ਰਹੇ ਸੀਗੇ ਕਿ ਦੇਖੋ ਜੀ, ਤੁਹਾਡੇ ਤਾਂ ਮਤਭੇਦ ਬੜੇ ਸੀ, ਫਿਰ ਹੁਣ ਕਿਵੇਂ ਏਕਤਾ, ਤੁਸੀਂ ਤਾਂ ਇੱਕ ਦੂਜੇ ਦੇ ਉੱਪਰ ਸਵਾਲ ਖੜੇ ਕਰਦੇ ਰਹੇ ਹੋ। ਤਾਂ ਉੱਥੇ ਆਗੂਆਂ ਨੇ ਕਿਹਾ ਦੇਖੋ, ਜੇ ਘਰ 'ਚ ਤਿੰਨ ਭਰਾ ਇੱਕੋ ਮਾਂ ਦੇ ਪੁੱਤ ਨੇ, ਉਹਨਾਂ ਦੇ ਵਿੱਚ ਵੀ ਤਕਰਾਰ ਆ ਜਾਂਦੀ ਹੈ, ਉਹਨਾਂ ਦੀ ਸੋਚ ਵੀ ਅਲੱਗ-ਅਲੱਗ ਹੋ ਸਕਦੀ ਹੈ, ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਉਹ ਅਲੱਗ-ਅਲੱਗ ਵੀ ਹੋ ਜਾਂਦੇ ਨੇ, ਪਰ ਫਿਰ ਕੀ ਕਦੇ ਉਹ ਇਕੱਠੇ ਨਹੀਂ ਹੁੰਦੇ? ਫਿਰ ਉਹ ਇਕੱਠੇ ਵੀ ਹੋ ਜਾਂਦੇ ਨੇ, ਵਿਆਹਾਂ ਸ਼ਾਦੀਆਂ ਤੇ ਵੀ ਹੁੰਦੇ ਨੇ, ਸੰਕਟ ਦੇ ਸਮੇਂ ਵੀ ਹੁੰਦੇ ਨੇ, ਜਦ ਕੋਈ ਉਹਨਾਂ ਦੇ ਉੱਪਰ ਭੀੜ ਪੈ ਜਾਵੇ ਤਾਂ ਵੀ ਉਹ ਇਕੱਠੇ ਹੁੰਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਅੱਜ ਦਾ ਇਹ ਜਿਹੜਾ ਸੀਨ ਹੈ, ਜਦੋਂ ਇਹ ਤਿੰਨੇ ਫੋਰਮਾਂ ਦੇ ਆਗੂ ਇਕੱਠੇ ਬੈਠੇ ਨੇ ਤਾਂ ਆਪਣੇ ਆਪ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਅੰਦਰ ਦੁਬਾਰਾ ਫਿਰ ਇੱਕ ਉਮੀਦ ਜਾਗੀ ਹੈ, ਕਿਉਂਕਿ ਉਹ ਜਿਹੜਾ ਤਿੰਨ ਖੇਤੀ ਕਾਨੂੰਨਾਂ ਦਾ ਖਰੜਾ ਹੈ ਉਹ ਦੁਬਾਰਾ ਫਿਰ ਆ ਚੁੱਕਾ ਹੈ। ਸਰਕਾਰਾਂ ਉਸ ਖਰੜੇ ਨੂੰ ਲਾਗੂ ਕਰਨ ਦੀ ਕੋਸ਼ਿਸ਼ 'ਚ ਨੇ। ਕੇਂਦਰ ਸਰਕਾਰ ਭਾਵੇਂ ਇਹ ਕਹਿ ਰਹੀ ਹੈ ਕਿ ਇਹ ਤਾਂ ਸੂਬਾ ਸਰਕਾਰਾਂ ਦੇ ਉੱਪਰ ਅਸੀਂ ਛੱਡ ਦਿੱਤਾ ਹੈ, ਉਹ ਲਾਗੂ ਕਰਨ ਤੇ ਭਾਵੇਂ ਨਾ ਕਰਨ, ਪਰ ਸੂਬਾ ਸਰਕਾਰਾਂ ਦੇ ਉੱਪਰ ਦਬਾਅ ਬਣਾਇਆ ਜਾਵੇਗਾ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਕੇਂਦਰ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਨੂੰਨਾਂ ਦੀਆਂ ਨੀਤੀਆਂ ਨੂੰ ਰੱਦ ਕਰਵਾਇਆ ਗਿਆ ਸੀ, ਉਹ ਦੁਬਾਰਾ ਫੇਰ ਲਿਆਂਦੀਆਂ ਨੇ। ਇੱਥੋਂ ਤੱਕ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਇਹਦਾ ਮਤਲਬ ਉਹ ਨੀਤੀਆਂ, ਉਹ ਦੈਂਤ ਮਰਿਆ ਨਹੀਂ ਸੀ, ਉਹ ਜਿਉਂਦਾ ਹੈ ਔਰ ਉਹ ਸਿਰਫ ਵਕਤੀ ਤੌਰ ਤੇ ਉਸ ਟਾਈਮ ਮੌਕਾ ਸੰਭਾਲਿਆ ਸੀਗਾ ਮੋਦੀ ਸਰਕਾਰ ਨੇ, ਕਿਉਂਕਿ ਵੋਟਾਂ ਨੇੜੇ ਸੀਗੀਆਂ। ਔਰ ਅੱਜ ਇਹ ਆਗੂ ਜਿਹੜੇ ਨੇ ਇਕੱਠੇ ਬੈਠੇ ਨੇ, ਤੁਸੀਂ ਦੇਖ ਸਕਦੇ ਹੋ ਆਗੂ ਜਿਹੜੇ ਨੇ ਉਹ ਏਕਤਾ ਦਾ ਹੱਥ ਵਧਾਉਣ ਦੇ ਲਈ ਗਏ ਨੇ।
ਇੱਕ ਕਿਸਾਨ ਮਜ਼ਦੂਰ ਮੋਰਚਾ ਤੇ ਦੂਜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤੇ ਦੂਜੇ ਪਾਸੇ ਜਿਹੜਾ ਪਹਿਲਾਂ ਵਾਲਾ ਸੰਯੁਕਤ ਕਿਸਾਨ ਮੋਰਚਾ, ਇਹ ਤਿੰਨੇ ਜਿਹੜੀਆਂ ਸ਼ਕਤੀਆਂ ਨੇ ਅੱਜ ਇਕੱਠੇ ਰੂਪ ਦੇ ਵਿੱਚ ਮੀਟਿੰਗ ਕਰ ਰਹੀਆਂ ਨੇ। ਔਰ ਅੱਜ ਦਾ ਇਹ ਸੀਨ ਦੇਖ ਕੇ ਲਾਜ਼ਮੀ ਸਰਕਾਰਾਂ ਨੂੰ ਭਾਜੜ ਪਈ ਹੋਈ, ਕਿਉਂਕਿ ਬਹੁਤ ਇੱਕ ਸਰਕਾਰਾਂ ਦੇ ਅੰਦਰ ਇਹ ਚੱਲ ਰਿਹਾ ਸੀਗਾ ਕਿ ਇਹ ਤਾਂ ਨਿਖੜੇ ਹੋਏ ਨੇ, ਅਲੱਗ-ਅਲੱਗ ਨੇ, ਇਹ ਕੀ ਕਰ ਲੈਣਗੇ। ਪਰ ਅੱਜ ਇੱਕ ਬਹੁਤ ਵੱਡਾ ਕਦਮ ਕਿਹਾ ਜਾ ਸਕਦਾ। ਤੁਸੀਂ ਦੇਖੋ ਸਮੁੱਚੀ ਲੀਡਰਸ਼ਿਪ ਜਿਹੜੀ ਆ ਉਹ ਇਕੱਠੀ ਬੈਠੀ ਹੈ। ਇੱਧਰ ਸਾਹਮਣੇ ਸ਼ੰਭੂ ਖਨੌਰੀ ਵਾਲੇ ਮੋਰਚੇ ਵੱਲੋਂ ਕਾਕਾ ਸਿੰਘ ਕੋਟੜਾ, ਸਰਜੀਤ ਸਿੰਘ ਫੂਲ, ਅਭਿਮਨਿਊ ਕੁਹਾੜ, ਸਾਰੇ ਜਿਹੜੇ ਆਗੂ ਨੇ ਨਜ਼ਰ ਆ ਰਹੇ ਨੇ। ਔਰ ਦੂਜੇ ਪਾਸੇ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਡਾਕਟਰ ਦਰਸ਼ਨਪਾਲ ਔਰ ਰਮਿੰਦਰ ਪਟਿਆਲਾ। ਮੀਟਿੰਗ ਤੋਂ ਬਾਅਦ ਮੋਰਚੇ ਦੀ ਕੀ ਤਸਵੀਰ ਰਹਿਣ ਵਾਲੀ ਹੋਵੇਗੀ? ਦੋਨਾਂ ਧਿਰਾਂ ਵੱਲੋਂ ਹੁਣ ਤੱਕ ਇਹ ਕਿਹਾ ਜਾਂਦਾ ਰਿਹਾ ਕਿ ਅਸੀਂ ਤਾਂ ਏਕਤਾ ਕਰਨੀ ਚਾਹੁੰਦੇ ਹਾਂ, ਪਰ ਦੂਸਰੀ ਧਿਰ ਏਕਤਾ ਨਹੀਂ ਕਰ ਰਹੀ। ਤੇ ਪਰ ਅੱਜ ਹੁਣ ਜਦ ਇਕੱਠੇ ਬੈਠੇ ਨੇ ਤਾਂ ਹੁਣ ਇਹ ਨਤੀਜਾ ਨਿਕਲੇਗਾ ਕਿ ਕੌਣ-ਕੌਣ ਏਕਤਾ ਕਰਨੀ ਚਾਹੁੰਦਾ ਹੈ ਤੇ ਕੌਣ-ਕੌਣ ਏਕਤਾ ਨਹੀਂ ਚਾਹੁੰਦਾ। ਤੋ ਬਹੁਤ ਵੱਡਾ ਕਦਮ ਅੱਜ ਇਹ ਕਿਹਾ ਜਾ ਸਕਦਾ ਹੈ।
ਸਾਰੀਆਂ ਕਿਸਾਨ ਤਾਕਤਾਂ ਦੁਆਰਾ, ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਬਹੁਤ ਨਾਜ਼ੁਕ ਹੋ ਚੁੱਕੀ ਹੈ। ਡੱਲੇਵਾਲ ਸਾਹਿਬ ਇਸ ਟਾਈਮ ਪੰਤਾਲਵੇਂ ਦਿਨ ਦੀ ਭੁੱਖ ਹੜਤਾਲ ਤੋਂ ਅੱਗੇ ਟੱਪ ਚੁੱਕੇ ਨੇ ਔਰ ਅੱਜ ਛਿਆਲਵਾਂ ਦਿਨ ਜਿਹੜਾ ਉਹਨਾਂ ਦੀ ਭੁੱਖ ਹੜਤਾਲ ਦਾ ਉਹ ਚੱਲ ਰਿਹਾ ਹੈ। ਔਰ ਕੇਂਦਰ ਸਰਕਾਰ ਵੀ ਅੱਜ ਟਿਕ ਟਿਕੀ ਲਗਾ ਕੇ ਦੇਖ ਰਹੀ ਹੈ। ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਵੀ ਅੱਜ ਹੱਕੀ ਬੱਕੀ ਹੈ, ਕਿਉਂਕਿ ਸਰਕਾਰਾਂ ਨੂੰ ਜਾਪਦਾ ਸੀ ਕਿ ਇਹ ਨਿਖੜੇ ਹੋਏ ਨੇ, ਇਹ ਅਲੱਗ-ਅਲੱਗ ਨੇ ਤੇ ਐਦਾਂ ਕੀ ਕਰ ਲੈਣਗੇ, ਪਰ ਅੱਜ ਜਿਸ ਤਰੀਕੇ ਦੇ ਨਾਲ ਸਾਰੀਆਂ ਤਾਕਤਾਂ ਦੁਬਾਰਾ ਇਕੱਠੀਆਂ ਹੋਣ ਦੇ ਲਈ ਯਤਨ ਕਰ ਰਹੀਆਂ ਨੇ, ਤਾਂ ਲਾਜ਼ਮੀ ਸਰਕਾਰਾਂ ਦੇ ਅੰਦਰ ਇੱਕ ਧੁੜਕੂ, ਇੱਕ ਭੜਥੂ ਅੱਜ ਪਿਆ ਪਏਗਾ, ਕਿਉਂਕਿ ਸਰਕਾਰਾਂ ਦੀ ਹਮੇਸ਼ਾ ਇਹ ਨੀਤੀ ਰਹਿੰਦੀ ਹੈ ਕਿ ਪਾੜੋ ਤੇ ਰਾਜ ਕਰੋ। ਤੇ ਬੀਜੇਪੀ ਦੇ ਬਹੁਤ ਸਾਰੇ ਲੋਕ ਹੁਣ ਤੱਕ ਇਹ ਕਮੈਂਟ ਕੱਸਦੇ ਰਹੇ ਨੇ ਕਿ ਪਹਿਲਾਂ ਆਪ ਤਾਂ ਇਕੱਠੇ ਹੋ ਜਾਓ, ਫਿਰ ਸਰਕਾਰਾਂ ਨੂੰ ਵੀ ਕਹਿ ਲਿਓ। ਤਾਂ ਅੱਜ ਉਹ ਜਿਹੜੀ ਸਾਰੀ ਗੱਲ ਹੈ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿਸਾਨ ਆਗੂ ਨੇ ਉਹ ਮੀਟਿੰਗ ਕਰ ਰਹੇ ਨੇ ਔਰ
ਨਾਲ SKM ਦੀ ਜਿਹੜੀ ਮੁਲਾਕਾਤ ਹੈ ਉਹ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋਨੋਂ ਫੋਰਮਾਂ ਦੀ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਪੰਜਾਬ ਦੇ ਨਾਲ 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 ਦੇ ਸੂਬਿਆਂ ਤੇ ਪੂਰੇ ਦੇਸ਼ ਦੇ ਨਜ਼ਰਾਂ ਟਿਕੀਆਂ ਹੋਈਆਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇੱਕੋ ਹੀ ਆਵਾਜ਼ ਉੱਠਦੀ ਸੀ ਕਿ ਜੇਕਰ ਕਿਸਾਨ ਇਕੱਠੇ ਹੋ ਰਹੇ ਨੇ, ਆਮ ਲੋਕ ਇਕੱਠੇ ਹੋ ਰਹੇ ਨੇ, ਜੋ ਕਿਸਾਨ ਆਗੂ ਨੇ ਉਹ ਕਿਉਂ ਨਹੀਂ ਇਕੱਠੇ ਹੁੰਦੇ?